ਘੇਰਦੀ ਜੰਗਲਾਂ ਦੇ ਪੈਂਦੇ ਆ ਕਾਨੂੰਨ ਸਿੱਖਣੇ, ਦੱਬੀ ਦੀ ਨਹੀਂ ਪੈੜ ਭੁੱਖੇ ਸ਼ੇਰ ਦੀ। ਮੁੰਡਾ ਵਿਸਾਖਾ ਐਸੇ ਪਿੰਡ ਦਾ, ਤਾੜੀ ਮਾਰੋ ਯਾਰ, ਆਪਣੇ ਪਿੰਡ ਦਾ ਨੌਜਵਾਨ ਹੈ। ਨੰਬਰ ਲੈ ਕੇ ਕਿਤੇ ਵਾਪਸ ਭੱਜ ਗਿਆ। ਮਿਹਨਤ ਕਰਦੇ ਆ ਮੁੰਡੇ ਚਾਹੀਦੀ ਹੈ, ਗਰਾਊਂਡਾਂ ਦਾ ਕਿਤੇ ਸ਼ਿੰਗਾਰ ਬਣਿਆ। ਲਓ ਉਧਰ ਰੇਡ ਪਾਉਣ ਦੇ ਲਈ ਮੁੰਡਾ ਕਟੇੜੇ ਦਾ ਜਿਹੜਾ ਕਿਤੇ ਤਿਆਰ ਬਰ ਤਿਆਰ ਹੈ, ਪੱਤਰਾਂ ਦੀ ਟੀਮ ਦੇ ਲਈ ਪੱਕੇ ਤੌਰ ਤੇ ਖੇਡਦਾ। ਉਧਰਲੇ ਪਾਸੇ ਮੁੰਡਾ ਬਿੱਲੇ ਦਾ ਵੀਰ ਹੈ ਵੀ ਇੱਕ ਵੀਰ ਦਈ ਵੇ ਰੱਬਾ, ਸੋ ਖਾਨ ਨੂੰ ਬੜਾ ਹੀ ਚਿੱਤ ਕਰਦਾ, ਭਾਈਆਂ ਬਾਝੋਂ ਰੱਬਾ ਮੇਰਿਆ ਸਾਰਾ ਜੱਗ ਸੁੰਨਾ ਸੁੰਨਾ ਲੱਗਦਾ ਹੈ। ਇੱਕ ਵੀਰ ਦਈ ਵੇ ਰੱਬਾ, ਆ ਬਿੱਲੇ ਦਾ ਵੀਰ ਹੈ ਜਿਹਨੇ ਕਰਤੀ ਕਮਾਲ ਮੇਰੇ ਮਿੱਤਰੋ। ਉਧਰਲੇ ਪਾਸੇ ਬੱਲੇ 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 ਬੱਲੇ। ਨੰਬਰ ਛੱਬੀ ਛੱਬੀ ਕਬੱਡੀਆਂ ਪਾਈਆਂ ਬੱਗਿਆਂ ਦੇ ਕਿਤੇ ਦੁੱਲੇ ਨੇ, ਤੇਤੀ ਤੇਤੀ ਕਬੱਡੀਆਂ ਪਾਈਆਂ ਲੱਲੀਆਂ ਦੇ ਸੰਦੀਪ ਨੇ, ਠਾਠ ਠਾਠ ਕਬੱਡੀਆਂ ਕਿਤੇ ਗਾਜੀਪੁਰੀਏ ਨੇ ਪਾ ਕੇ ਕਿਤੇ ਬੱਲੇ ਬੱਲੇ ਕਰਾਈ ਹੈ। ਇਹਦੇ ਕਾਰ ਪਾਸੇ ਰੇਡ ਮੁੰਡਾ ਕਿਤੇ ਉੱਪਰ ਦੇਖਾਂਗੇ ਕਟੇੜੇ ਪਿੰਡ ਦਾ, ਸੁਰਜੀਤ ਕੁਮਾਰ ਜਾਣੀ ਦੇ ਪਿੰਡ ਦਾ। ਉਧਰਲੇ ਪਾਸੇ ਕਿਤੇ ਰੇਡ ਪਾਉਣ ਲਈ ਤਿਆਰ ਹੈ, ਤਿੰਨ ਜਾਫੀ ਹੈ, ਕੌਣ ਲੱਗਦਾ ਜਾਂ ਨਹੀਂ। ਇਸ ਵਾਰ ਫਿਰ ਮੁੰਡਾ ਕਿਤੇ ਬਿੱਲੇ ਦਾ ਵੀਰ ਹੈ। ਚਰਚੇ ਕਿਤੇ ਵੱਡੇ ਵੀ ਵਿੱਚ ਗਹਿਰੇ ਝੱਲਾਂ ਦੇ, ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ ਤੇ ਨਹੀਂ ਪੈਂਦੇ ਕੁੱਝੇ। ਰੇਡ ਤੇ ਮੁੰਡਾ ਕਿਤੇ ਦੇਖਾਂਗੇ ਐਸੇ ਪਿੰਡ ਦਾ, ਦੂਜੇ ਪਾਸੇ ਮੁੰਡੇ ਕਟੇੜੇ ਪਿੰਡ ਦੇ ਆ, ਪਤਲਾ ਪਤੰਗ ਸਰੀਰ ਹੈ, ਟੱਚ ਲਿਆ ਮੁੰਡਾ ਕਟੇੜੇ ਦਾ। ਉਧਰਲੇ ਪਾਸੇ ਮੋਹਿਤ ਵਰਗੇ ਮੁੰਡੇ, ਦਿਨੇਸ਼ ਵਰਗੇ ਮੁੰਡੇ ਨੇ ਆਜਮਲ ਦੀ ਧਰਤੀ ਤੇ ਬਹੁਤ ਤਗੜਾ ਖੇਡੇ। ਬਾਬੇ ਪੂਰਨ ਦੀ ਕਿਤੇ ਪਾਰਨ ਕਿਰਪਾ, ਆਜਮਲ ਦੀ ਧਰਤੀ ਦੇ ਵੱਡਾ ਮੇਲਾ ਕਿਤੇ Kabadi ਦਾ ਤੇ ਸਾਲ ਹੈ। ਉਹ ਆਜਮਲ ਵਾਲੇ ਭਰਾ ਕਿਤੇ ਵੀ ਪਾਉਂਦੇ ਲਈ ਚੋਬਰ ਕਿਤੇ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ। ਤਿੰਨਾਂ ਤੋਂ ਜਾਫੀ ਦੋ ਹੋ ਗਏ ਆ, ਪਰ ਕਈ ਵਾਰੀ ਕੱਲੇ ਕੱਲੇ ਮੁੰਡੇ ਵਜਨੀ ਆਪਾਂ ਜਿੱਤਦੇ ਦੇਖੇ ਆ ਵੀ ਕੱਲਾ ਹੀ ਰੇਡ ਪਾਉਂਦਾ ਤੇ ਕੱਲਾ ਹੀ ਜੱਫਾ ਲਾਉਂਦਾ। ਹਾਂਜੀ, ਲਓ ਚਰਚੇ ਕਰਾ ਦੇ, ਵਾਹ ਸੋਹਣਿਆ ਵੀਰਾ, ਸਦਕੇ ਜਾਵਾਂ ਤੇਰੀ ਖੇਡ ਦੇ। ਉਧਰ ਬਸਦੇ ਰਹਿਣਾ। ਲਓ ਰੇਡ ਵਿਸਾਖੇ ਦੀ, ਮੁੰਡਾ Kabulshah Khuban ਪਿੰਡ ਦਾ, ਧਰਤੀ ਪੀਰ ਬਾਬੇ ਤੋਲੇ ਸ਼ਾਹ ਦੀ ਪਾਰ ਕਿਰਪਾ ਤੇ ਰੇਡਾਂ ਪਿਆ ਪਾਵੇ ਤੇ ਤਿੱਪ ਤਿੱਪ ਚੋਵੇ ਮੁੜਕਾ। ਮੁੰਡਾ ਕਟੇੜੇ ਦਾ ਰੇਡਾਂ ਪਿਆ ਪਾਵੇ, ਤਿੱਪ ਤਿੱਪ ਚੋਵੇ ਮੁੜਕਾ। ਪਹਿਲਾਂ ਨਵਦੀਪ ਵਰਗੇ, ਪਿੰਦੀ ਵਰਗੇ Kabadi ਖੇਡਦੇ ਰਹੇ, ਫਿਰ ਜਿੰਦੂ ਤੇ ਅਵਤਾਰ ਵਰਗੇ ਮੁੰਡਿਆਂ ਨੇ ਬਹੁਤ ਤਗੜੀ Kabadi ਖੇਡੀ। ਹੈਪੀ ਚੱਲਡੀ ਖੇਡਦਾ ਖੇਡਦਾ ਕਿਤੇ ਵਿਦੇਸ਼ੀ ਹੋ ਗਏ ਮੁੰਡੇ। ਆਓ ਚਰਚੇ ਕਿਤੇ ਵੱਡੇ ਆ, ਜਦੋਂ ਪਿੰਡ ਦੀ ਸਪੋਰਟ ਹੋਵੇ ਨਾ ਤੇ ਵੱਡੇ ਸੱਟ ਬਣ ਜਾਂਦੇ Kabadi ਦੇ, ਇਹ ਗੱਲ ਪੱਕੀ ਹੈ। ਲਓ ਮੁੰਡਾ ਕਿਤੇ ਖੂਹੀ ਕੜੇ ਦਾ ਟੱਚ ਜਿਹੜਾ ਡਬਲ ਜਿੰਦੂ ਕਿਤੇ ਇਸ਼ਾਰੇ ਕਰ ਗਿਆ, ਇਹਨੇ ਵੀ ਆਪਣੇ ਪਿੰਡ ਦੇ ਲਈ ਬਹੁਤ ਤਗੜੇ ਜਮਾਸਾਂ ਵਾਲੀ ਲੜੀ ਟੁੱਟ ਜਾਂਦੀ, ਔਲਖਾਵੇ ਮੁੱਕ ਜਾਂਦੇ ਸਾਹ ਨੇ, ਸ਼ੁਰਾ ਖੁੱਬੇ ਤੋਂ ਉਨੀ ਪੀੜ ਨਹੀਂ ਲੱਗਦੀ ਜਦੋਂ ਟੁੱਟ ਜਾਂਦੇ ਜ਼ਿੰਦਗੀ ਦੇ ਚਾਅ ਨੇ। ਬਿੱਲਿਆ ਗੌਲੀ ਫਾੜੋ ਤਿਆਰੀ, ਗੌਲੀ ਤੇ ਮੇਰੇ ਮਿੱਤਰੋ ਟੱਕਰ, ਮੋਹਿਤ ਮੁੰਡਾ ਕਟੇੜੇ ਦਾ ਟੱਕਰ ਦੇ ਚੱਕਰ। ਲਓ ਉਧਰਲੇ ਪਾਸੇ।
ਲੱਗਿਆ ਦਾ ਮੇਰੇ ਮਿੱਤਰੋ, ਮੁੰਡਾ ਕਿਤੇ Kabulshah ਦਾ। ਤਾੜੀ ਮਾਰੋ ਯਾਰ ਜਾਫੀ ਦੇ ਨਾਂ ਦੇ ਜ਼ੋਰਦਾਰ। ਸ਼ਰਮ ਹੁੰਦਾ ਹੈ ਜੋ ਆਪਣੀ ਕਹਾਣੀ ਆਪ ਰਚਦਾ ਹੈ। ਵੈਸਾਖੀ ਦੀ ਰੇੜਾ ਹੈ, ਮੁੰਡਾ ਕਟੇੜੇ ਦਾ ਬੱਲੇ ਬੱਲੇ ਕਰਵਾਉਂਦਾ ਜਾਂ ਨਹੀਂ, ਇਹਦੇ ਫੈਸਲੇ ਹੋ ਜਾਣਗੇ। ਉਧਰ ਜੱਫਾ ਕਿਤੇ ਲੱਗ ਗਿਆ, ਉਧਰ ਫਿਰ ਬਵੰਜਾ ਖੇਡਣਗੇ, ਫਿਰ ਪੈਂਹਠ ਖੇਡਣਗੇ ਤੇ ਫਿਰ ਓਪਨ 'ਚ ਬੱਲੇ ਬੱਲੇ ਕਰਾਉਣਗੇ। ਗੱਲ ਜਿਹੜੀ ਪੱਕੀ ਹੈ। ਉਧਰ ਹੁਣ ਤੇ ਕੱਲੇ ਨੂੰ ਕੱਲਾ ਹੈ, ਹੁਣ ਕੱਲੇ ਨੂੰ ਕੱਲਾ ਮੁੰਡਾ ਕਟੇੜੇ ਦਾ।